ਹੂੰ
ਉਹ
ਕੀ ਪਤਾ ਜਿੱਥੇ ਆਪਾਂ ਖੜੇ ਤੇ ਇੱਥੇ ਥੱਲੇ ਕੀ ਹੋਵੇ।
ਐ ਅਮਰਜੀਤ ਵਾਂਗੂ ਡੂੰਘੀ ਗੱਲਬਾਤ ਹੀ ਆ।
ਨਾਲ ਹੀ ਚੱਕ ਲੈਂਦੇ।
ਐਂ ਕਰਦੇ ਡੋਂਗੀਆਂ ਉੱਚੀਆਂ।
ਤੈਨੂੰ ਤਾਏ ਦੀ ਕਮੀ ਤਾਂ ਨਹੀਂ ਮਹਿਸੂਸ ਹੋਈ ਅੱਜ ਵਿੱਕੀ ਕਰਕੇ?
ਤੁਸੀਂ ਉੱਚੀਆਂ ਉੱਚੀਆਂ ਰਹਿ ਨਹੀਂ, ਡੂੰਘੀਆਂ ਤੇ ਚਲੇ ਜਾਂਦੇ।
ਹੈ ਬਈ, ਤੈਨੂੰ ਤਾਏ ਦੀ ਕਮੀ ਮਹਿਸੂਸ ਹੋਈ ਮੱਦੇ ਅੱਜ?
ਮਾੜੀ ਗੱਲ ਕਰੇ ਚੱਕ ਹੀ ਲੈਂਦੇ ਨਾਲ ਹੀ ਤਾਂ ਹੀ।
ਨਾ, ਇਹ ਇਹ ਇੱਕ ਚੀਜ਼।
ਵਿੱਕੀ ਕਰਕੇ ਨਹੀਂ ਹੋਈ?
ਹੂੰ
ਸਹੀ ਗੱਲ।
ਤਗੜੀ ਗੱਲਬਾਤ ਆ ਇਹਦੇ ਅੰਦਰ।
ਵੀ ਐਂ ਲੱਗਦਾ ਜਿਵੇਂ ਅਮਰਜੀਤ ਜਵਾਨੀ ਜੀ ਫਿਰਦਾ ਹੁੰਦਾ ਤੇਰੇ ਨਾਲ।
ਮੈਂ ਕਿਹਾ ਅਮਰਜੀਤ ਜਿੰਨਾ ਦਾ ਆਨੰਦ ਇਹ ਦੇਈ ਜਾਂਦਾ ਮੈਨੂੰ।
ਪਰ ਉਹਨੇ ਆ ਧੁੱਪ ਨਹੀਂ ਬਰਦਾਸ਼ਤ ਕਰਨੀ।
ਨਹੀਂ ਨਹੀਂ, ਇੱਥੇ ਖੜ ਕੇ ਤਾਂ ਉਹਨੇ ਐਂ ਕਰਨਾ ਹੀ ਆ, ਐਂ ਆਨੰਦ ਆ ਜਾਣਾ ਸੀ ਉਹਨੇ ਕਹਿਣਾ,
ਉਹ ਨਹੀਂ ਭਰਾਵਾ, ਨਹੀਂ ਹੋਣੀ ਸੀ। ਮੈਂ ਵੀ ਇਹ ਮਹਿਸੂਸ ਕੀਤੀ, ਮੈਂ ਕਿਹਾ ਤਾਏ ਨੇ ਆਹ ਤਾਂ ਨਹੀਂ ਚੱਲੀ ਜਾਣੀ ਸੀ।
ਆਹ ਧੁੱਪ ਨਹੀਂ ਚੱਲਣੀ।
ਆਨੰਦ ਆ ਜਾਣਾ ਸੀ ਉਹਨੇ ਕਹਿਣਾ।
ਉਹਨੇ ਕਹਿਣਾ ਮੈਂ ਬਹਿਣਾ ਥੱਲੇ ਤੇ ਤੁਸੀਂ ਜਾ ਕੇ
ਮਹੀਨਾ ਕੁ ਠਹਿਰ ਕੇ ਚੱਲ ਲੈਣੀ,
ਹੂੰ
ਤੁਸੀਂ ਨਹੀਂ,
ਮਹੀਨਾ ਕੁ ਠਹਿਰ ਕੇ ਹਵਾ ਚੱਲਣੀ ਹੈ।
ਉਹਨੇ ਕਹਿਣਾ ਤੁਸੀਂ ਮੱਥਾ ਟੇਕ ਆਓ ਤੇ ਮੈਂ ਬਹਿਣਾ।
ਮੈਂ ਕਹਿੰਦਾ ਉਹਨੂੰ ਤੋਰ ਗਾਂ, ਜਾਓ ਯਾਰ, ਨਹੀਂ ਤੋਰ ਤੋਰ
ਕਿਤੇ ਕਿਤੇ ਤਾਂ ਧੱਕੇ ਨਾਲ ਹੀ ਲੈ ਜਾਂਦੇ, ਚੱਲ ਵੀ ਚੱਲ।
ਗਾਂ। ਮੈਂ ਕਿਹਾ ਤੋਰ ਤੋਰ। ਮੈਂ ਕਿਹਾ ਹੱਡੀਆਂ
ਸ਼ਰਮ ਸ਼ਰਮਾ ਲੈ ਗਿਆ ਸੀ ਧੱਕੇ ਨਾਲ ਉੱਥੇ, ਉਹ ਜਿਹੜਾ ਆਪਾਂ ਵੇਖ ਕੇ ਆਏ ਸੀ ਉਹ,
ਹੱਡੀਆਂ ਨਹੀਂ
ਭਾਗਸੂਨਾਥ ਝਰਨੇ ਤੇ
ਹਾਂ ਝਰਨੇ ਤੇ।
ਹਾਂ।
ਮੈਕਲੋਡਗੰਜ।
ਹਾਂ, ਉਹ ਦੋ ਗੇੜੇ ਲਾ ਕੇ ਆਇਆ ਵੇਖ ਲਾ।
ਉੱਥੇ ਤਾਂ ਵਾਲ ਵੇਖੇ ਸੀ ਥੱਲੇ ਪੈਂਦੇ ਹੋਏ।